ਦੋਸਤੋ, ਇਹ ਜਿਹੜਾ ਬੁੱਤ ਤੁਸੀਂ ਲੱਗਿਆ ਦੇਖ ਰਹੇ ਹੋ, ਇਹ ਗਹਿਲੋਰ ਕਸਬਾ ਹੈ, ਇੱਕ ਪਿੰਡ ਹੈ, ਗਯਾ ਜ਼ਿਲ੍ਹਾ ਬਿਹਾਰ। ਬਿਹਾਰ ਦੀ ਧਰਤੀ ਦੇ ਉੱਤੇ ਗਹਿਲੋਰ ਪਿੰਡ ਦੇ ਵਿੱਚ ਇਹ ਜਿਹੜਾ ਮਨੁੱਖ ਤੁਹਾਨੂੰ ਦਿਖਾਈ ਦਿੰਦਾ ਹੈ, ਇਹ ਪਹਿਲਾਂ ਤਾਂ ਕੋਲਾ ਖਾਣ ਦੇ ਵਿੱਚ ਮਜ਼ਦੂਰ ਸੀ। ਨਾਂ ਇਹਦਾ ਹੈ ਦਸ਼ਰਥ ਮਾਂਝੀ। ਹੁਣ ਇਹਨੂੰ ਪਰਬਤ ਪੁਰਸ਼ ਕਰਕੇ ਜਾਣਿਆ ਜਾਂਦਾ ਹੈ, ਜਾਣੀ ਪਹਾੜ ਦਾ ਪੁੱਤਰ, ਲੋਹ ਪੁਰਸ਼ ਕਹਿੰਦੇ ਨੇ ਇਹਨੂੰ। ਤਾਂ ਇਹ ਪਰਬਤ ਪੁੱਤਰ ਨੇ ਕੀਤਾ ਕੀ ਕਿ ਇਹਨੇ ਕੋਲਾ ਖਾਣਾਂ 'ਚ ਵੀ ਕੰਮ ਕੀਤਾ, ਖੇਤ ਮਜ਼ਦੂਰੀ ਵੀ ਕੀਤੀ। ਖੇਤਾਂ 'ਚ ਕੰਮ ਕਰਦੇ ਕਰਦੇ ਕੀ ਹੋਇਆ ਕਿ ਇਹਦਾ ਜਿਹੜਾ ਇਹ ਪਿੰਡ ਹੈ ਗਹਿਲੋਰ, ਇਹ ਸ਼ਹਿਰ ਤੋਂ ਲਗਭਗ 65 ਕਿਲੋਮੀਟਰ ਦੂਰ ਪੈਂਦਾ ਸੀ ਤੇ ਵਿਚਾਲੇ ਪਹਾੜ ਪੈਂਦਾ, ਉਹ ਸਾਹਮਣੇ ਪਹਾੜ ਦਿਖਾਈ ਦਿੰਦਾ ਹੈ, ਉਹ ਸਾਹਮਣੇ ਪਹਾੜ। ਤਾਂ ਇਹ ਪਹਾੜ ਸੀ ਜਿਹੜਾ ਘੁੰਮ ਕੇ 65 ਕਿਲੋਮੀਟਰ ਸ਼ਹਿਰ ਜਾਣਾ ਪੈਂਦਾ ਸੀਗਾ ਤੇ ਪੂਰੀ ਤਰ੍ਹਾਂ ਸ਼ਹਿਰ ਨਾਲੋਂ ਕੱਟਿਆ ਹੋਇਆ ਪਿੰਡ ਸੀ। ਨਾ ਤਾਂ ਇੱਥੋਂ ਦੇ ਬੱਚੇ ਪੜ੍ਹ ਸਕਦੇ ਸੀਗੇ ਕਿਸੇ ਸਕੂਲ ਦੇ ਵਿੱਚ ਤੇ ਨਾ ਇਸ ਪਿੰਡ ਦੇ ਵਿੱਚ ਕੋਈ ਸਹੂਲਤ ਸੀ। ਜੇ ਕੋਈ ਬਿਮਾਰ ਵੀ ਪੈ ਜਾਂਦਾ ਸੀ ਤਾਂ ਬਿਮਾਰ ਬੰਦੇ ਨੂੰ ਵੀ 65 ਕਿਲੋਮੀਟਰ ਹਸਪਤਾਲ ਲੈ ਕੇ ਜਾਣਾ ਬਹੁਤ ਮੁਸ਼ਕਲ ਹੁੰਦਾ ਸੀ। ਤਾਂ ਇਸ ਮਹਾਨ ਮਨੁੱਖ ਨੇ, ਜਿਹੜਾ ਕਿ ਇੱਕ ਖੇਤ ਮਜ਼ਦੂਰ ਸੀ ਔਰ ਇਸ ਤੋਂ ਪਹਿਲਾਂ ਇਹ ਕੋਲਾ ਖਾਣਾਂ ਦੇ ਵਿੱਚ ਕੰਮ ਕਰਦਾ ਰਿਹਾ, ਤਾਂ ਇੱਕ ਦਿਨ ਕੀ ਹੋਇਆ ਕਿ ਇਹਦੀ ਜਿਹੜੀ ਪਤਨੀ ਸੀ, ਇਹਦੀ ਘਰ ਵਾਲੀ ਸੀ ਜਿਹੜੀ, ਉਹ ਪਾਣੀ ਲੈਣ ਵੀ ਜਾਂਦੀ ਸੀ ਜਿਹੜੀ ਪਹਾੜ ਦੇ ਉੱਤੇ। ਤਾਂ ਪਹਾੜ ਦੇ ਉੱਤੇ ਚੜ੍ਹਨਾ ਔਰ ਪਹਾੜ ਤੋਂ ਪਾਣੀ ਲੈ ਕੇ ਉਤਰਨਾ, ਇਹ ਬਹੁਤ ਮੁਸ਼ਕਲ ਕੰਮ ਸੀ, ਪਰ ਉਹ ਹਰ ਰੋਜ਼ ਇਹ ਕੰਮ ਕਰਦੀ। ਤਾਂ ਨਤੀਜਾ ਇਹ ਹੋਇਆ ਕਿ ਇੱਕ ਦਿਨ ਉਹ ਪਹਾੜ ਤੋਂ ਪਾਣੀ ਲੈ ਕੇ ਉਤਰ ਰਹੀ ਸੀ ਕਿ ਪੈਰ ਫਿਸਲ ਗਿਆ ਔਰ ਪੈਰ ਫਿਸਲਣ ਤੋਂ ਬਾਅਦ ਉਹ ਪਹਾੜ ਤੋਂ ਡਿੱਗ ਗਈ ਔਰ ਡਿੱਗ ਕੇ ਉਹਦੀ ਮੌਤ ਹੋ ਗਈ। ਦੇਖਣ ਵਾਲਿਆਂ ਨੇ ਜਾ ਕੇ ਦਸ਼ਰਥ ਮਾਂਝੀ ਨੂੰ ਦੱਸਿਆ ਕਿ ਤੇਰੀ ਪਤਨੀ ਦੀ ਇਸ ਤਰ੍ਹਾਂ ਮੌਤ ਹੋ ਗਈ ਹੈ। ਤਾਂ ਭੱਜ ਕੇ ਆਪਣੀ ਪਤਨੀ ਨੂੰ ਬਚਾਉਣ ਵਾਸਤੇ ਗਿਆ, ਪਰ ਜਾਂਦਿਆਂ ਨੂੰ ਉਹ ਪ੍ਰਾਣ ਤਿਆਗ ਚੁੱਕੀ ਸੀ। ਉਹਦਾ ਸੰਸਕਾਰ ਹੋਇਆ, ਸਾਰਾ ਕੁਝ ਹੋਇਆ। ਤਾਂ ਉਸ ਤੋਂ ਬਾਅਦ ਇਸ ਮਹਾਨ ਮਨੁੱਖ ਨੇ ਸਰਕਾਰਾਂ ਨੂੰ ਬੇਨਤੀ ਕੀਤੀ ਕਿ ਇੱਥੇ ਪਹਾੜ ਕੱਟ ਕੇ, ਪਹਾੜ ਦਾ ਕੋਈ ਰਸਤਾ ਕੱਟ ਕੇ ਕੋਈ ਰਸਤਾ ਬਣਾ ਦਿਓ ਸ਼ਹਿਰ ਨੂੰ, ਤਾਂ ਜੋ ਕਿਸੇ ਮਰੀਜ਼ ਨੂੰ ਕੋਈ ਦਿੱਕਤ ਨਾ ਆਵੇ। ਸਾਡੇ ਪਿੰਡ ਦੇ ਬੱਚੇ ਵੀ ਪੜ੍ਹਦੇ ਨਹੀਂ ਹੈਗੇ। ਤਾਂ ਜਦੋਂ ਇਹ ਸਾਰਾ ਕੁਝ ਨਾ ਹੋਇਆ, ਸਰਕਾਰਾਂ ਦੇ ਕੰਨ ਤੇ ਕੋਈ ਜੂੰ ਨਾ ਸਰਕੀ, ਤਾਂ ਇਸ ਮਹਾਨ ਮਨੁੱਖ ਨੇ ਫੈਸਲਾ ਕਰ ਲਿਆ ਕਿ ਇਸ ਪਹਾੜ ਨੂੰ ਮੈਂ ਖੁਦ ਆਪ ਆਪਣੇ ਹੱਥਾਂ ਨਾਲ ਕੱਟ ਕੇ ਪਰ੍ਹਾਂ ਵਗਾਹ ਮਾਰੂੰਗਾ। ਤਾਂ ਕਿੱਥੇ ਪਹਾੜ, ਕਿੱਥੇ ਦਸ਼ਰਥ ਮਾਂਝੀ। ਦੇਖਣ ਦੇ ਵਿੱਚ ਇਹ ਲੱਗਦਾ ਕਿ ਛੋਟੇ ਕੱਦ ਦਾ ਆਦਮੀ, ਪਰ ਇਸ ਮਹਾਨ ਮਨੁੱਖ ਦਾ ਜਿਹੜਾ ਇਰਾਦਾ ਸੀ, ਉਹ ਬੜਾ ਦ੍ਰਿੜ ਇਰਾਦਾ ਸੀਗਾ। ਤੇ ਇਸ ਦ੍ਰਿੜ ਇਰਾਦੇ ਦੇ ਮਨੁੱਖ ਨੇ, ਪੱਕੇ ਇਰਾਦੇ ਦੇ ਮਨੁੱਖ ਨੇ ਮੈਨੂੰ ਉਹ ਸ਼ੇਰ ਯਾਦ ਕਰਾਇਆ ਬਾਬਾ ਨਜ਼ਮੀ ਦਾ, ਪਾਕਿਸਤਾਨੀ ਕਵੀ ਜਿਹੜਾ, ਜਿਹਨੂੰ ਬਾਬਾ ਨਜ਼ਮੀ ਕਹਿੰਦੇ ਨੇ, ਬਸ਼ੀਰ ਹੁਸੈਨ। ਉਹ ਕੀ ਕਹਿੰਦੇ ਨੇ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਸ ਮਹਾਨ ਮਨੁੱਖ ਨੇ ਉਸ ਪਹਾੜ ਨੂੰ, ਜਿਹੜਾ ਬਣਿਆ ਹੀ ਪੱਥਰਾਂ ਦਾ ਹੁੰਦਾ ਹੈ, ਉਹਨੂੰ ਖਿਲਾਰ ਕੇ ਰੱਖ ਦਿੱਤਾ, ਪਾੜ ਕੇ ਰੱਖ ਦਿੱਤਾ। ਤੇ ਇਹਨੇ ਕੀ ਕੀਤਾ? ਆਪਦੇ ਘਰ ਦੇ ਵਿੱਚ ਤਿੰਨ ਬੱਕਰੀਆਂ, ਇਹਦੇ ਕੋਲੇ ਜਿਹੜੀ ਜਾਇਦਾਦ ਸੀ, ਉਹ ਸਿਰਫ ਤਿੰਨ ਬੱਕਰੀਆਂ ਸੀ। ਘਰ ਵਾਲੀ ਮਰ ਚੁੱਕੀ ਸੀ, ਦੋ ਬੱਚੇ ਸੀ, ਉਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਵੀ ਕਰਨਾ ਸੀ। ਤਾਂ ਇਹ ਪਹਿਲਾਂ ਖੇਤਾਂ ਦੇ ਵਿੱਚ ਜਾ ਕੇ ਜ਼ਿਮੀਂਦਾਰਾਂ ਦੇ ਨਾਲ ਢਿੱਡ ਜੋਗਾ ਕੰਮ ਕਰਦਾ, ਉੱਥੋਂ ਖਾਣ ਜੋਗਾ ਜੁਗਾੜ ਕਰਕੇ ਫਿਰ ਇਹਨੇ ਛੈਣੀ ਤੇ ਹਥੌੜਾ ਲੈ ਕੇ ਉਸ ਪਹਾੜ ਨੂੰ ਕੱਟਣਾ ਸ਼ੁਰੂ ਕਰ ਦਿੱਤਾ। ਤੇ ਉਸ ਪਹਾੜ ਨੂੰ ਜਦੋਂ ਕੱਟਣਾ ਸ਼ੁਰੂ ਕਰ ਦਿੱਤਾ, ਉਹਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ। ਸਰਕਾਰਾਂ ਨੇ ਰੋਕਿਆ, ਪੁਲਿਸ ਪ੍ਰਸ਼ਾਸਨ ਨੇ ਰੋਕਿਆ ਕਿ ਤੂੰ ਪਹਾੜ ਨੂੰ ਕੱਟ ਨਹੀਂ ਸਕਦਾ। ਜੇਲ੍ਹਾਂ 'ਚ ਜਾਣਾ ਪਿਆ, ਮੁਸ਼ਕਲਾਂ ਝੱਲੀਆਂ, ਪਰ ਇਸ ਮਹਾਨ ਮਨੁੱਖ ਨੇ ਛੈਣੀ ਤੇ ਹਥੌੜਾ ਲੈ ਕੇ ਔਰ ਤਕਨੀਕ ਵੀ ਵਰਤੀ ਕਿ ਪਹਾੜਾਂ ਦੇ ਉੱਤੇ ਅੱਗ ਬਾਲ ਦਿੰਦਾ ਤੇ ਜਦੋਂ ਉਹ ਤਪ ਕੇ ਗਰਮ ਹੋ ਜਾਂਦੇ, ਉੱਪਰ ਉਹਦੇ ਠੰਡਾ ਪਾਣੀ ਪਾ ਕੇ ਪੱਥਰ ਸੀ ਜਿਹੜੇ ਤਿੜਕ ਜਾਂਦੇ, ਟੁਕੜੇ ਟੁਕੜੇ ਹੋ ਜਾਂਦੇ। ਤੇ ਲਗਾਤਾਰ 22 ਸਾਲ ਇਹ ਮਹਾਨ ਮਨੁੱਖ ਪਹਾੜਾਂ ਨੂੰ ਕੱਟਦਾ ਰਿਹਾ, ਕੱਟਦਾ ਰਿਹਾ, ਕੱਟਦਾ ਰਿਹਾ ਤੇ ਅਖੀਰ 22 ਸਾਲਾਂ ਬਾਅਦ ਇਹਨੇ ਇੱਕ ਜਿੰਨਾ ਟਰੱਕ ਜਿੱਥੋਂ ਲੰਘ ਸਕਦਾ ਹੋਵੇ ਆਰਾਮ ਨਾਲ, ਵੱਡਾ ਟਰੱਕ, ਇੰਨੀ ਚੌੜੀ ਸੜਕ ਹੈ ਜਿਹੜੀ, ਉਹ ਪਹਾੜ ਨੂੰ ਕੱਟ ਕੇ ਬਣਾ ਦਿੱਤੀ। ਤੇ ਜਿਹੜਾ 65 ਕਿਲੋਮੀਟਰ ਦਾ ਰਸਤਾ ਸੀਗਾ, ਉਹ ਸਿਰਫ ਫਿਰ 3-4 ਕਿਲੋਮੀਟਰ ਦਾ ਰਹਿ ਗਿਆ। ਤੇ ਉਹ 3-4 ਕਿਲੋਮੀਟਰ ਤੋਂ ਲੰਘ ਕੇ ਫਿਰ ਇਸ ਗਹਿਲੋਰ ਪਿੰਡ ਦੇ ਜਿਹੜੇ ਬੱਚੇ ਸੀ, ਉਹ ਸ਼ਹਿਰ ਦੇ ਵਿੱਚ ਪੜ੍ਹਨ ਵੀ ਜਾਣ ਲੱਗ ਪਏ ਔਰ ਇੱਥੋਂ ਦੇ ਜਿਹੜਾ ਕੋਈ ਬਿਮਾਰ ਤੇ ਮਰੀਜ਼ ਹੁੰਦਾ ਸੀ, ਉਹ ਵੀ ਛੇਤੀ ਫਿਰ ਜਿਹੜਾ ਸੀਗਾ 10-15 ਮਿੰਟ ਦੇ ਵਿੱਚ ਹਸਪਤਾਲ ਪਹੁੰਚਣ ਜੋਗਾ ਹੋ ਗਿਆ। ਇਸ ਮਹਾਨ ਮਨੁੱਖ ਨੂੰ ਅਸੀਂ ਅੱਜ ਬਿਹਾਰ ਦੀ ਧਰਤੀ ਦੇ ਉੱਤੇ ਗਇਆ ਜ਼ਿਲ੍ਹੇ ਦੇ ਵਿੱਚ ਗਹਿਲੋਰ ਪਿੰਡ ਦੇ ਵਿੱਚ, ਜਿੱਥੇ ਅਸੀਂ ਅੱਜ ਦਸ਼ਰਥ ਮਾਂਝੀ ਨੂੰ ਸਲੂਟ ਕਰਦੇ ਹਾਂ, ਸਲਾਮ ਕਰਦੇ ਹਾਂ, ਉੱਥੇ ਅਸੀਂ ਉਹ ਗਹਿਲੋਰ ਪਿੰਡ ਦੇ ਪੂਰੇ ਸਾਰੇ ਲੋਕਾਂ ਨੂੰ ਵੀ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਪਹਿਲਾਂ ਤਾਂ ਭਾਵੇਂ ਇਹਦਾ ਮਜ਼ਾਕ ਵੀ ਉਡਾਇਆ। ਜਦੋਂ ਪਹਾੜ ਨੂੰ ਕੱਟਣਾ ਸ਼ੁਰੂ ਕੀਤਾ ਤਾਂ ਪਤਾ ਹੀ ਆਪਾਂ ਨੂੰ ਕਿ ਜਦੋਂ ਕੋਈ ਬੰਦਾ ਨਵਾਂ ਕੰਮ, ਨਵਾਂ ਰਾਹ ਫੜਦਾ ਨਾ, ਤਾਂ ਬਹੁਤ ਸਾਰੇ ਲੋਕ ਉਹਨੂੰ ਟਿੱਚਰਾਂ ਕਰਦੇ ਹੁੰਦੇ ਨੇ, ਮਖੌਲ ਕਰਦੇ ਹੁੰਦੇ ਨੇ, ਉਹਦਾ ਵਿਰੋਧ ਕਰਦੇ ਹੁੰਦੇ ਨੇ। ਪਰ ਜਦੋਂ ਉਹ ਜਿੱਤ ਜਾਂਦਾ ਹੁੰਦਾ ਨਾ, ਤਾਂ ਜਿੱਤਣ ਤੋਂ ਬਾਅਦ ਫੇਰ ਉਹਦੇ ਗਲੇ 'ਚ ਹਾਰ ਵੀ ਪਾਉਂਦੇ ਹੁੰਦੇ ਨੇ। ਇਹੀ ਕੁਛ ਹੋਇਆ ਕਿ ਇਹਨੇ ਜਦੋਂ ਪਹਾੜ ਨੂੰ ਕੱਟ ਕੇ ਵਗਾਹ ਮਾਰਿਆ, ਤਾਂ ਇਹੀ ਗਹਿਲੋਰ ਪਿੰਡ ਦੇ ਲੋਕ ਉਹਦੀ ਪ੍ਰਸ਼ੰਸਾ ਕਰਨ ਲੱਗੇ, ਉਹਨੂੰ ਵਡਿਆਈ ਦੇਣ ਲੱਗੇ, ਉਹਦੇ ਗਲੇ 'ਚ ਹਾਰ ਪਾਉਣ ਲੱਗੇ। ਫਿਰ ਇਸ ਮਹਾਨ ਮਨੁੱਖ ਨੇ ਜਦੋਂ ਸਰਕਾਰਾਂ ਨੂੰ ਵੀ ਝੁਕਣਾ ਪਿਆ, ਸਰਕਾਰਾਂ ਨੂੰ ਸ਼ਰਮ ਆਈ, ਉਹਨਾਂ ਨੇ ਸੋਚਿਆ ਕਿ ਇੱਕ ਬੰਦੇ ਨੇ ਛੈਣੀ ਤੇ ਹਥੌੜਾ ਲੈ ਕੇ ਹੀ ਪਹਾੜ ਕੱਟ ਕੇ ਪਰੇ ਵਗਾਹ ਮਾਰਿਆ, ਲਗਾਤਾਰ 22 ਸਾਲ ਦਾ ਸੰਘਰਸ਼ ਕਰਕੇ। ਤਾਂ ਫਿਰ ਉਸ ਮਹਾਨ ਮਨੁੱਖ ਨੇ ਸੋਚਿਆ ਕਿ ਮੈਂ ਆਪਣੇ ਪਿੰਡ 'ਚ ਹੋਰ ਸਹੂਲਤਾਂ ਵੀ ਲੈਣੀਆਂ ਨੇ। ਇੰਦਰਾ ਗਾਂਧੀ ਸੀ ਉਸ ਵੇਲੇ ਪ੍ਰਾਈਮ ਮਿਨਿਸਟਰ, ਉਹਨਾਂ ਨੂੰ ਮਿਲਣ ਜਦੋਂ ਇੱਥੋਂ 6 ਕਿਲੋਮੀਟਰ ਦੂਰ ਇੱਕ ਰੇਲਵੇ ਸਟੇਸ਼ਨ, ਉੱਥੋਂ ਚੜ੍ਹ ਕੇ ਜਾਣ ਦੀ ਕੋਸ਼ਿਸ਼ ਕੀਤੀ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਨੂੰ ਮਿਲਣ ਵਾਸਤੇ, ਤਾਂ ਇਹਦੇ ਕੋਲੇ ਕਿਰਾਇਆ ਵੀ ਹੈ ਨਹੀਂ ਸੀ ਟਿਕਟ ਲੈਣ ਜੋਗਾ। ਤਾਂ ਟੀਟੀ ਨੇ ਧੱਕੇ ਮਾਰ ਕੇ ਇਹਨੂੰ ਰੇਲਵੇ ਗੱਡੀ ਦੇ ਵਿੱਚੋਂ ਲਾਹ ਦਿੱਤਾ ਗਿਆ ਤੇ 600 ਕਿਲੋਮੀਟਰ ਪੈਦਲ ਚੱਲਦਾ ਗਿਆ ਦਿੱਲੀ ਤੱਕ। ਉੱਥੇ ਦਿੱਲੀ ਜਦੋਂ ਇੰਦਰਾ ਗਾਂਧੀ ਦੇ ਨਿਵਾਸ ਸਥਾਨ ਦੇ ਉੱਤੇ ਗਿਆ, ਤਾਂ ਉੱਥੇ ਵੀ ਆਪਾਂ ਨੂੰ ਪਤਾ ਹੈ, ਉਹ ਤੇ ਪ੍ਰਾਈਮ ਮਿਨਿਸਟਰ ਸੀ ਇੰਦਰਾ ਗਾਂਧੀ। ਇੱਥੇ ਤਾਂ ਇੱਥੇ ਮਾਮੂਲੀ ਜਿਹੇ ਕਿਸੇ ਮੁਲਾਜ਼ਮ ਨੂੰ, ਛੋਟੇ-ਮੋਟੇ ਅਫਸਰ ਨੂੰ ਮਿਲਣਾ ਹੋਵੇ, ਚਪੜਾਸੀ ਹੈ ਜਿਹੜਾ, ਉਹ ਚਿੱਕ ਚੁੱਕ ਕੇ ਅੰਦਰ ਨਹੀਂ ਜਾਣ ਦਿੰਦਾ। ਇਹ ਕੁਛ ਦਸ਼ਰਥ ਮਾਂਝੀ ਦੇ ਨਾਲ ਹੋਇਆ ਉਹਨੂੰ ਉੱਥੋਂ ਇੰਦਰਾ ਗਾਂਧੀ ਦੇ ਨਿਵਾਸ ਸਥਾਨ ਤੋਂ ਧੱਕੇ ਮਾਰ ਕੇ ਕੱਢ ਦਿੱਤਾ ਗਿਆ। ਪਰ ਇਸ ਮਹਾਨ ਮਨੁੱਖ ਨੇ ਆਪਣੀ ਜਿੱਦ ਨਹੀਂ ਛੱਡੀ, ਆਪਣਾ ਸਟੈਂਡ ਨਹੀਂ ਛੱਡਿਆ, ਹਾਰ ਨਹੀਂ ਮੰਨੀ ਤੇ ਲਗਾਤਾਰ ਇਹ ਫਿਰ ਇਹਨਾਂ ਨੂੰ ਮਿਲਦਾ ਰਿਹਾ, ਲੀਡਰਾਂ ਨੂੰ ਮਿਲਦਾ ਰਿਹਾ। ਤੇ ਸਰਕਾਰ ਨੂੰ ਜਦੋਂ ਸ਼ਰਮ ਆਈ ਕਿ ਇੱਕ ਛੋਟੇ ਜਿਹੇ ਕੱਦ ਦੇ ਬੰਦੇ ਨੇ ਯਾਰ ਐਡਾ ਵੱਡਾ ਪਹਾੜ ਕੱਟ ਕੇ ਪਰੇ ਵਗਾਹ ਮਾਰਿਆ, ਤਾਂ ਉਹਨਾਂ ਨੇ ਫਿਰ ਕਿਹਾ ਕਿ ਅਸੀਂ ਇੱਥੇ ਸੜਕ ਬਣਾਉਣਾ ਚਾਹੁੰਦੇ ਹਾਂ। ਤਾਂ ਫਿਰ ਸ਼ਰਮ ਆਈ ਸਰਕਾਰ ਨੂੰ, ਸਰਕਾਰ ਝੁਕੀ, ਸੜਕਾਂ ਵੀ ਬਣੀਆਂ ਤੇ ਫਿਰ ਇਸੇ ਬੰਦੇ ਦੀ ਕਹਿਣ ਦੇ ਉੱਤੇ ਸਰਕਾਰਾਂ ਨੂੰ ਇਸ ਪਿੰਡ ਦੇ ਵਿੱਚ ਸਕੂਲ ਵੀ ਬਣਾਉਣੇ ਪਏ, ਹਸਪਤਾਲ ਵੀ ਬਣਾਉਣੇ ਪਏ, ਬਾਕੀ ਸਹੂਲਤਾਂ ਵੀ ਦੇਣੀਆਂ ਪਈਆਂ। ਤੇ ਅੱਜ ਅਸੀਂ ਇੱਥੇ ਆ ਕੇ ਦੇਖਿਆ, ਮੈਂ ਤੇ ਸਾਥੀ ਸਰਬਜੀਤ ਕੌਸ਼ਲ, ਇਹਨਾਂ ਦੇ ਨਾਲ ਇਹਨਾਂ ਦੀ ਜੀਵਨ ਸਾਥਣ ਬੀਬੀ ਰਜਨੀ, ਮੈਡਮ ਸੁਨੀਤਾ ਸ਼ਰਮਾ, ਅਸੀਂ ਚਾਰਾਂ ਨੇ ਇੱਥੇ ਆ ਕੇ ਦੇਖਿਆ ਕਿ ਅੱਜ ਇਸ ਪਿੰਡ ਦੇ ਅੰਦਰ, ਗਹਿਲੋਰ ਪਿੰਡ ਦੇ ਅੰਦਰ ਜਿੰਨੀਆਂ ਵੀ ਸਹੂਲਤਾਂ ਬਣੀਆਂ ਹੋਈਆਂ, ਥਾਣਾ ਇੱਥੇ, ਸਾਰਾ ਕੁਛ ਹੈ ਇੱਥੇ, ਉਹ ਸਾਰੇ ਦਾ ਸਾਰਾ ਜਿਹੜਾ ਹੈਗਾ ਇਸ ਲੋਹ ਪੁਰਸ਼, ਪਰਬਤ ਪੁਰਸ਼ ਦਸ਼ਰਥ ਮਾਂਝੀ ਦੇ ਨਾਂ ਦੇ ਉੱਤੇ ਬਣਿਆ ਹੋਇਆ ਹੈ। ਤੇ ਇਹ ਮੂਰਤੀ ਤੁਸੀਂ ਦੇਖ ਰਹੇ ਹੋ। ਅਗਲਾ ਜਿਹੜਾ ਹੈਗਾ ਪੜਾਅ ਜਿਹੜਾ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿ ਇਹਨਾਂ ਦੀ ਜਿਹੜੀ ਯਾਦਗਾਰ ਹੈ, ਉਹ ਯਾਦਗਾਰ ਅਸੀਂ ਵੇਖਦੇ ਹਾਂ। ਆਓ ਜੀ, ਇਹ ਪਰਬਤ ਪੁੱਤਰ, ਉਹ ਬੋਰਡ ਲੱਗਿਆ ਹੋਇਆ, ਮੈਡਮ ਦਿਖਾ ਦਿਓ, ਪਰਬਤ ਪੁਰਸ਼ ਦਸ਼ਰਥ ਮਾਂਝੀ ਸਮਾਧੀ ਸਥਲ ਗਹਿਲੋਰ, ਇਹ ਇੱਥੇ ਬਣਿਆ ਹੋਇਆ ਹੈ। ਔਰ ਉਹ ਉਹਨਾਂ ਦੀ ਜਿਹੜੀ ਫੋਟੋ ਹੈ ਅਸਲੀ ਕੈਮਰੇ ਨਾਲ ਖਿੱਚੀ ਹੋਈ, ਉਹ ਪੇਟੀ ਆ ਪਈ ਹੈ, ਦਾਨ ਪੇਟੀ ਪਈ ਹੈ, ਇੱਥੇ ਲੋਕ ਸਹਾਇਤਾ ਦਿੰਦੇ ਆ। ਤਾਂ ਇਹ ਦਸ਼ਰਥ ਮਾਂਝੀ ਦੀ ਤਸਵੀਰ ਹੈ, ਇਹਨੂੰ ਅਸੀਂ ਸਲੂਟ ਕਰਦੇ ਹਾਂ, ਸਲਾਮ ਕਰਦੇ ਹਾਂ ਇਹਨਾਂ ਦੇ ਇਰਾਦੇ ਨੂੰ, ਇਹਨਾਂ ਦੇ ਦ੍ਰਿੜ ਇਰਾਦੇ ਨੂੰ।
ਇਹਨਾਂ ਦਾ ਭਤੀਜਾ।
ਤੇ ਇਹ ਇਹਨਾਂ ਦਾ ਭਤੀਜਾ ਇੱਥੇ ਸੇਵਾ ਸੰਭਾਲ ਕਰ ਰਿਹਾ ਹੈ ਦਸ਼ਰਥ ਮਾਂਝੀ ਦਾ। ਤੇ क्या नाम है आपका भैया? भैया, क्या नाम है आपका? इधर आइए। हाँ जी, क्या नाम है आपका?
मेरा नाम राम स्वरूप मांझी है सर।
है जी, आ जाओ, आगे आ जाओ।
राम कुमार।
राम स्वरूप मांझी।
राम स्वरूप मांझी। ये दशरथ मांझी क्या थे आपके?
लड़का देखिए, वहाँ सामने बैठे हुए हैं।
उनके लड़का?
हाँ।
मांझी का लड़का?
हाँ, हाँ।
तो मांझी के लड़के से आप क्या लगते हैं उसके?
भाई है मेरा।
मांझी आपका भाई था?
भाई है।
अच्छा।
उनसे इंक्वायरी लीजिए।
आप मांझी के लड़के हैं?
भाई, भाई है उनके।
भाई है।
भाई कौन है?
मांझी कौन है?
इधर आइए ना बाबा, उधर तो भाई।
कौन है?
इधर आओ ना।
ਤਾਂ ਅਸੀਂ ਦਸ਼ਰਥ ਮਾਂਝੀ ਦੇ ਜਿਹੜੇ ਬੇਟੇ ਹੈ, ਸਾਨੂੰ ਇੱਥੇ ਮਿਲੇ ਆ ਉਹ, ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ, कौन है दशरथ मांझी के बेटे ये? हाँ।
ये उनका दशरथ मांझी का बेटा है।
जी।
अच्छा।
बेटा, एक यहाँ आना, एक मिनट खड़े हो जाओ, इधर को हो जाओ।
तो आपका क्या नाम है?
हमरा भागीरथ।
भगीरथ। भगीरथ जी, ये दशरथ मांझी क्या थे आपके?
हाँ?
दशरथ मांझी क्या लगते थे आपके?
हम लड़के उसका है।
आप उसके लड़के हैं? वो आपके पिता थे?
हाँ।
अच्छा, कितने भाई हैं आप?
हम लोग भाई बहन दू ठो है।
अच्छा, तो क्या कहानी है ये दशरथ मांझी की? हम पंजाब से आए हैं आपसे जानने के लिए, क्या कहानी थी, क्या किया इन्होंने?
हमारे पिताजी बहुत गरीब था।
हाँ।
ऊपर जंगल है और खेत भी है। तो हमारे पिताजी जंगल से लकड़ी ला करके बाल बच्चा के पोसल पालन करते थे।
जी।
तो चला गया जंगल।
ठीक है।
तो हमारा माई खाना लेके जा रहे थे, पहाड़ दरार था। वो दरार में घड़ा टकरा कर फूट गया।
अच्छा।
पानी गिर गया, खाना गिर गया।
हाँ।
तो हमारे पिताजी देखा का हुआ आकर के। तो पहाड़ में देखिए, गागर टकरा करके फूट गया, पानी गिर गया, खाना गिर गया, हमको लेके जाएंगे कुछ, हमको चोट शरीर में लग गया। वो बैठ करके रो रहे थे। तो हमारे पिताजी सोचा, हमारा पत्नी के एक घड़ा फूटा, संसार के कितना फूटेगा। ये मन में वो रख लिया। रखने के बाद में घरे से तीन बकरी बेच के छेनी हथौड़ी ला करके उजीरगंज बाजार से और वो काम करने लगा। तो उसका परिवार लोग बहुत पागल बना दिया उसका। जवार के आदमी कह दिया कि पागल हो गया, एक आदमी से कहीं रास्ता नहीं बनेगा। और वो जिद्दी टाइप के है, किसी के बात नहीं रखा। सोचा कि कितना समय लगेगा, उतना समय में हम रास्ता को बना देंगे। 22 साल लगा। 22 साल में रास्ता क्लियर हो गया।
अच्छा।
तो नीतीश कुमार तक जाकर के कहा कि देखिए, ऐसा ऐसा बात है, कागज पत्र ले गया और उसका दिखाया, तो नीतीश कुमार पढ़ कर समझ लिया कि हाँ, ऐसा काम किया है।
ये कौन सा पहाड़ है जो तोड़ा था? पहाड़ का क्या नाम है?
ये गहलौरे है।
गहलोर में?
हाँ, गहलौरे में।
ठीक है। ये जो ये सड़क जाती है, यही तोड़ा, यही रास्ता?
हाँ, यही
ये कौन से शहर को जा मिलता है?
उजीरगंज बाजार।
कौन सा शहर है आगे?
वजीरगंज है।
कौन सा?
वजीरगंज।
वजीरगंज।
हाँ।
अब नवादा।
वजीरगंज अब सीधा रास्ता है।
हाँ, वजीरगंज यहाँ से सीधा है, कर दिया नवादा से।
अच्छा।
नवादा।
ठीक है।
नवादा से हावड़ा तक। फिर ओकर बाद इधर राजगीर हो गया।
ठीक है।
बिहार हो गया।
जब वो पहाड़ को काट रहे थे, तोड़ रहे थे, तो सरकार रोकती थी, पुलिस वाले रोकते होंगे, ये क्या कर रहे हो?
नहीं, कोई
क्या करता है, पागल हो गया है।
हाँ, ये कहते थे।
पागल बना दिया उसका।
अच्छा, उसको बोलते थे कि ये पागल आदमी है, पहाड़ काटना शुरू कर दिया।
हाँ, हाँ।
अच्छा।
बाल बच्चा के छोड़ देते थे।
ਹਾਂ, ਤਾਂ ਦੋਸਤੋ, ਇਹ ਦਸ਼ਰਥ ਮਾਂਝੀ ਦੇ ਵੱਡੇ ਬੇਟੇ ਹੋ ਕਿ ਛੋਟੇ?
एक ही है।
एक ही हो?
हम अकेले हैं।
अकेले हो। दशरथ मांझी के बेटे हैं। क्या नाम है आपका?
हमरा भागीरथ मांझी।
भगीरथ जी, ये दशरथ मांझी के बेटे हैं। इन्होंने बताया कि जब इनके पिताजी ने, दशरथ मांझी ने पहाड़ को काटना शुरू किया, ये बहुत छोटे थे, इनका पेट भी पाला, बच्चों को भी पाला, खेतों में काम किया, कोयला खान में काम किया, लेकिन पहाड़ को काट कर फेंक दिया और इस लोगों के लिए, ਤਾਂ ਕਿ ਕਿਸੇ ਹੋਰ ਆਦਮੀ ਦਾ ਕੋਈ ਨੁਕਸਾਨ ਨਾ ਹੋਵੇ। ਆਪਣੇ ਪਿੰਡ ਦੇ ਲੋਕਾਂ ਵਾਸਤੇ ਉਹਨੇ ਸੜਕ ਕੱਢ ਕੇ ਵਿਖਾਈ। ਅਸੀਂ ਸ਼ੀਰੀ ਤੇ ਫਰਹਾਦ ਦਾ ਇੱਕ ਪੰਜਾਬ ਦੇ ਵਿੱਚ ਕਿੱਸਾ ਸੁਣਦੇ ਹਾਂ ਕਿ ਫਰਹਾਦ ਨੇ ਸ਼ੀਰੀ ਨੂੰ ਪਾਉਣ ਵਾਸਤੇ ਜਿਹੜਾ ਸੀਗਾ, ਆਪਣੀ ਮਾਸ਼ੂਕਾ ਨੂੰ ਪਾਉਣ ਵਾਸਤੇ ਪਹਾੜ ਕੱਟਿਆ ਸੀ। ਇਹ ਤੇ ਸ਼ਾਇਦ ਪਤਾ ਨਹੀਂ ਕਿੰਨੀ ਕੁ ਸੱਚਾਈ ਹੋਏਗੀ ਇਸ ਗੱਲ ਦੇ ਵਿੱਚ। ਇਹ ਇੱਕ ਦੰਦ ਕਥਾ ਹੈ, ਇਹ ਇੱਕ ਪਿਆਰ ਦੀ ਗਾਥਾ ਹੈ ਜਿਹੜੀ ਪੰਜਾਬ ਦੇ ਵਿੱਚ ਚੱਲਦੀ ਹੈ। ਪਰ ਅੱਜ ਅਸੀਂ ਗਹਿਲੋਰ ਪਿੰਡ ਦੇ ਵਿੱਚ, ਬਿਹਾਰ ਦੇ ਵਿੱਚ, ਗਇਆ ਜ਼ਿਲ੍ਹੇ ਦੇ ਇਸ ਗਹਿਲੋਰ ਪਿੰਡ ਦੇ ਵਿੱਚ ਆ ਕੇ ਦੇਖਿਆ ਹੈ ਕਿ ਇਸ ਪਰਬਤ ਪੁੱਤਰ ਨੇ, ਪਰਬਤ ਪੁਰਸ਼ ਨੇ, ਲੋਹ ਪੁਰਸ਼ ਨੇ, ਦਸ਼ਰਥ ਮਾਂਝੀ ਨੇ, ਜਿਨ੍ਹਾਂ ਦਾ ਬੇਟਾ ਭਗੀਰਥ ਸਾਡੇ ਨਾਲ ਬੈਠਾ ਹੋਇਆ ਅੱਜ, ਇਹਨੇ ਪਹਾੜ ਕੱਟ ਕੇ ਆਪਣੇ ਪਿੰਡ ਦੇ ਲੋਕਾਂ ਵਾਸਤੇ, ਆਪਣੇ ਪਿੰਡ ਦੇ ਬੱਚਿਆਂ ਵਾਸਤੇ, ਇੱਥੋਂ ਦੇ ਬਿਮਾਰਾਂ ਵਾਸਤੇ ਹਸਪਤਾਲ ਪਹੁੰਚਣ ਦਾ ਸਿੱਧਾ ਰਾਹ ਬਣਾ ਕੇ ਰੱਖਤਾ, ਜਿਹੜਾ ਕਿ ਹੁਣ 10-15 ਮਿੰਟ ਦਾ ਰਸਤਾ ਹੈ, ਜਿਹੜਾ ਕਿਸੇ ਵੇਲੇ 165 ਕਿਲੋਮੀਟਰ, 165 ਕਿਲੋਮੀਟਰ बनता था, 165 ਕਿਲੋਮੀਟਰ ਦਾ ਰਸਤਾ ਤੈਅ ਕਰਕੇ ਸ਼ਹਿਰ ਜਾਣਾ ਪੈਂਦਾ ਸੀ। ਅਸੀਂ ਅੱਜ ਦਸ਼ਰਥ ਮਾਂਝੀ ਨੂੰ ਸਲੂਟ ਕਰਦੇ ਹਾਂ, पूरे गहलौर गांव के लोगों को सलूट करते हैं, सलाम करते हैं और आपको भी सलाम करते हैं कि आपके शरीर में जो खून है वो दशरथ मांझी का खून है। बहुत अच्छा लगा यहाँ आकर आके। ਤਾਂ ਇਹ ਵੀਡੀਓ ਸੁਣਨ ਵਾਲਿਆਂ ਨੂੰ ਚਾਹੀਦਾ ਹੈ ਕਿ ਮਿੱਤਰੋ, ਦ੍ਰਿੜ ਇਰਾਦਾ ਹੋਵੇ ਤੇ ਫਿਰ ਦਿਸ਼ਾ ਠੀਕ ਹੋਵੇ, ਕਿਸੇ ਵੀ ਮੰਜ਼ਿਲ ਦੇ ਉੱਤੇ ਪਹੁੰਚਿਆ ਜਾ ਸਕਦਾ ਹੈ। ਉਹਨੂੰ ਕੋਈ ਫਿਰ ਰੋਕਣ ਵਾਲਾ ਜੰਮਿਆ ਨਹੀਂ ਹੈ। ਤੇ ਜਿਹੜੇ ਬਹਾਨੇਬਾਜ਼ ਬੰਦੇ ਹੁੰਦੇ ਆ ਨਾ, ਤੇ ਉਹ ਕਹਿੰਦੇ ਹੁੰਦੇ ਆ ਫਿਰ ਰਸਗੁੱਲਾ ਭਾਵੇਂ ਉਹਦੀ ਹਿੱਕ ਦੇ ਉੱਤੇ ਪਿਆ ਹੋਵੇ ਤੇ ਉਹ ਕਹਿੰਦਾ ਹੁੰਦਾ ਵੀ ਮੈਥੋਂ ਤਾਂ ਚੁੱਕ ਕੇ ਮੂੰਹ 'ਚ ਨਹੀਂ ਪਾਇਆ ਜਾਂਦਾ, ਕਿਉਂਕਿ ਹਿੰਮਤ ਨਹੀਂ ਹੈ। ਇਹ ਬੇਹਿੰਮਤੇ ਲੋਕਾਂ ਦੀਆਂ ਗੱਲਾਂ ਹੈ ਤੇ ਹਿੰਮਤਾਂ ਵਾਲੇ ਤੇ ਪਰਬਤਾਂ ਨੂੰ ਤੋੜ ਦਿੰਦੇ ਨੇ। ਇਹ ਤੇ ਫਿਰ ਨਦੀਆਂ ਤੈਰ ਕੇ ਪਰਲੇ ਪਾਸੇ ਜਾ ਵੜਦੇ ਨੇ, ਦਰਿਆ, ਜਿਵੇਂ ਅਸੀਂ ਬਹੁਤ ਸਾਰੀਆਂ ਕਹਾਣੀਆਂ ਸੁਣਦੇ ਹਾਂ। ਤਾਂ ਅਸੀਂ ਅੱਜ ਇੱਥੇ ਪਹੁੰਚੇ ਸੀਗੇ। ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਹੈ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਇਸ ਦਾ ਰਲ ਕੇ ਪ੍ਰਚਾਰ ਕਰਿਓ ਕਿ ਦ੍ਰਿੜ ਇਰਾਦੇ ਦੇ ਜਿਹੜੇ ਲੋਕ ਹੁੰਦੇ ਨੇ, ਉਹਨਾਂ ਕੋਲੇ ਭਾਵੇਂ ਕੋਈ ਸਾਧਨ ਨਾ ਹੋਣ, ਇੱਕ ਛੈਣੀ ਤੇ ਹਥੌੜੀ ਦੇ ਨਾਲ ਹੀ ਯਾਰ ਜਿਹੜਾ ਪਰਬਤ ਸੀ ਉਹ ਕੱਟ ਕੇ ਪਰੇ ਮਾਰਿਆ ਤੇ ਰਾਹ ਬਣਾ ਕੇ ਰੱਖ ਦਿੱਤਾ ਤੇ ਸਰਕਾਰਾਂ ਨੂੰ ਵੀ ਝੁਕਣਾ ਪਿਆ ਫਿਰ ਦਸ਼ਰਥ ਮਾਂਝੀ ਦੇ ਅੱਗੇ। ਤੇ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਆਪਣੀ ਗੱਲ ਖਤਮ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
नमस्कार।
पंजाबी समझ आएगी आपको?
हाँ।